ਪਿਸ਼ਾਬ ਲੱਗ ਕੇ ਆਉਣਾ, ਵਾਰ-ਵਾਰ ਆਉਣਾ, ਨਾ ਆਉਣਾ, ਪਿਸ਼ਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਆਉਣ ਲੱਗਦੀਆਂ ਨੇ। ਜਿਹੜਾ ਖਾਊ ਇਹ ਪੱਤੇ, ਪਿਸ਼ਾਬ ਦੇ ਰੋਗ ਉਹਦੇ ਜਾਣਗੇ ਕੱਟੇ।
ਕਿ ਜੇ ਤੁਪਕਾ ਤੁਪਕਾ ਆ ਰਿਹਾ ਤਾਂ ਉਹ ਕਿਉਂ ਆ ਰਿਹਾ? ਉਹਦੇ ਵਿੱਚ ਕਾਰਨ ਹੋ ਸਕਦਾ ਹੈ ਕਿ ਉਹਦੇ ਗਦੂਦਾਂ ਦੀ ਸਮੱਸਿਆ ਵੀ ਹੋ ਸਕਦੀ ਹੈ, ਉਹਦੇ ਵਿੱਚ ਗੁਰਦੇ ਦੇ ਵਿੱਚ ਪੱਥਰੀ ਵੀ ਹੋ ਸਕਦੀ ਹੈ, ਗੁਰਦੇ ਦੀ ਪੱਥਰੀ ਕਰਕੇ ਇਨਫੈਕਸ਼ਨ ਵੀ ਵਧੀ ਹੋ ਸਕਦੀ ਹੈ, ਉਹਦੇ ਕਰਕੇ ਵੀ ਹੈ। ਗਰਮੀ ਹੈ, ਉਹਦਾ ਜਿਹੜਾ ਅਸਰ ਹੈ ਉਹ ਸਾਨੂੰ ਮਹਿਸੂਸ ਹੁੰਦਾ ਹੈ, ਸਾਡੇ ਬਾਥਰੂਮ ਦਾ ਲੱਗ ਕੇ ਆਣਾ, ਸਾਡੇ ਬਾਥਰੂਮ ਦੇ ਵਿੱਚ ਇਨਫੈਕਸ਼ਨ ਦਾ ਹੋਣਾ, ਬਾਥਰੂਮ ਜ਼ਿਆਦਾ ਆਉਣਾ ਜਾਂ ਬਾਥਰੂਮ ਦਾ ਰੋਕਿਆ ਨਾ ਜਾਣਾ, ਇਹ ਸਾਰੇ ਸਿੰਪਟਮ ਉਦੋਂ ਆਉਂਦੇ ਨੇ ਜਦੋਂ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ। ਔਰ ਇਸੇ ਗਰਮੀ ਨੂੰ ਠੰਡਾ ਰੱਖਣ ਵਾਸਤੇ, ਬੈਲੈਂਸ ਰੱਖਣ ਵਾਸਤੇ ਅੱਜ ਆਪਾਂ ਜਿਹੜਾ ਪੱਤਿਆਂ ਵਾਲਾ ਫਾਰਮੂਲਾ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ। ਇਸ ਪਾਣੀ ਨੂੰ ਇਸ ਤਰੀਕੇ ਦੇ ਨਾਲ ਲੈਣਾ ਹੈ ਔਰ ਇਸ ਪਾਣੀ ਨੂੰ ਪੀਣਾ ਆਪਾਂ ਸ਼ੁਰੂ ਕਰ ਦੇਣਾ। ਤੁਸੀਂ ਹੈਰਾਨ ਹੋਵੋਗੇ, ਸਿਰਫ ਸਿੰਪਲ ਪਾਣੀ ਹੈ, ਸਿਰਫ ਇਹਦੇ ਵਿੱਚ ਹਰੇ ਪੱਤੇ ਪਾਏ ਗਏ ਨੇ ਔਰ ਹੁਣ ਇਹ ਤੁਹਾਡੀ UTI ਦੀ ਮੈਡੀਸਨ ਬਣ ਚੁੱਕੀ ਹੈ, ਉਹ ਦਵਾਈ ਬਣ ਚੁੱਕੀ ਹੈ ਜਿਸ ਦਵਾਈ ਨੂੰ ਲੈਣ ਵਾਸਤੇ ਅਸੀਂ ਦੂਰਾਂ ਦੂਰਾਂ ਤੱਕ ਗੇੜੇ ਲਗਾ ਰਹੇ ਹਾਂ। ਪਰ
ਮਾਵਾਂ ਹੈਗੀਆਂ, ਬਜ਼ੁਰਗ ਹੈਗੀਆਂ, ਜਿਹੜੀਆਂ ਅਗਰ ਹੱਸ ਲੈਂਦੀਆਂ ਨੇ ਉੱਚਾ ਜਾਂ ਕਿਸੇ ਨੂੰ ਬੋਲ ਲੈਂਦੀਆਂ ਨੇ, ਉਹ ਕਹਿੰਦੇ ਸਾਡਾ ਜਿਵੇਂ ਹੀ ਜ਼ੋਰ ਲੱਗਦਾ ਹੈ ਤਾਂ ਸਾਡਾ ਪਿਸ਼ਾਬ ਨਿਕਲ ਜਾਂਦਾ ਹੈ। ਉਹਦੇ ਨਾਲ ਇਹ ਹੱਲ ਹੋ ਜਾਏਗਾ?
ਇਹ ਇਲੈਕਟ੍ਰੋ ਹੋਮਿਓਪੈਥੀ ਦੀਆਂ ਉਹ ਬੂੰਦਾਂ ਨੇ ਜਿਹੜੀਆਂ ਸਾਨੂੰ ਇਸ ਸਮੱਸਿਆ ਤੋਂ ਨਿਜਾਤ ਦਿਲਾ ਸਕਦੀਆਂ ਨੇ। ਤਾਂ ਇਹਨੂੰ ਤੁਸੀਂ ਜਿਵੇਂ ਹੀ ਲੈਣਾ ਸ਼ੁਰੂ ਕਰਦੇ ਹੋ ਤਾਂ ਇੱਕ ਤੋਂ ਦੋ, ਦੋ ਤੋਂ ਤਿੰਨ, ਜਿੰਨੀਆਂ ਵੀ ਸਮੱਸਿਆਵਾਂ ਸਰੀਰ 'ਚ ਨੇ, ਇੱਕ ਇੱਕ ਕਰਕੇ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ।
ਡਾਕਟਰ ਸਾਹਿਬ, ਫਿਰ ਇਹ ਕੀ ਰੱਖਿਆ ਜੀ? ਇਹ ਕੋਈ ਸੌਫਟ ਡਰਿੰਕ ਰੱਖੀ ਹੈ, ਕੀ ਰੱਖਿਆ ਜੀ?
ਇਹ ਸਰ ਆਪਣੇ ਕੋਲੇ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹੜਾ ਇੱਕ ਸਿਰਪ ਆਂਦਾ ਹੈ, ਜਿਸ ਸਿਰਪ ਨੂੰ ਵਰਤਣ ਤੋਂ ਬਾਅਦ ਵੀ ਅਸੀਂ UTI ਦੀ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ। ਇੰਨਾ ਜਿਹੜਾ ਹੈ, ਇਹਨੂੰ ਆਪਾਂ ਕੱਚ ਦੀ ਗਲਾਸੀ ਦੇ ਵਿੱਚ ਇੰਨਾ ਕੁ ਪਾਣੀ ਲੈ ਕੇ ਇਹਦੇ 'ਚ ਆਪਾਂ ਐਡ ਕਰ ਲੈਣਾ। ਔਰ ਇਹ ਸਰ ਤੁਹਾਡੀ ਉਹ ਦਵਾਈ ਬਣ ਚੁੱਕੀ ਹੈ ਜਿਹੜੀ ਤੁਹਾਡੀ ਕਿਡਨੀ ਦੀ ਹਰ ਤਰ੍ਹਾਂ ਦੀ ਸਮੱਸਿਆ ਦਾ ਸਮਾਧਾਨ, ਹੱਲ ਤੁਹਾਨੂੰ ਦੇਗੀ ਹੀ ਦੇਗੀ। ਤਾਂ ਇਹਨੂੰ ਵੀ ਸਿੰਪਲ ਤਰੀਕੇ ਨਾਲ ਆਪਾਂ
ਜਿਹੜਾ ਖਾਊ ਇਹ ਪੱਤੇ, ਪਿਸ਼ਾਬ ਦੇ ਰੋਗ ਉਹਦੇ ਜਾਣਗੇ ਕੱਟੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਗਰਮੀ ਵਧਣ ਦੇ ਨਾਲ ਸਾਡੇ ਪਿਸ਼ਾਬ ਨਾਲ ਸੰਬੰਧਿਤ ਰੋਗ ਵੀ ਵੱਧ ਜਾਂਦੇ ਨੇ। ਅਜਿਹੇ ਦੇ ਵਿੱਚ ਪਿਸ਼ਾਬ ਲੱਗ ਕੇ ਆਉਣਾ, ਵਾਰ-ਵਾਰ ਆਉਣਾ, ਨਾ ਆਉਣਾ, ਪਿਸ਼ਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਆਉਣ ਲੱਗਦੀਆਂ ਨੇ। ਲੇਕਿਨ ਕੁਦਰਤ ਨੇ ਇਹਨਾਂ ਪੱਤਿਆਂ ਦੇ ਵਿੱਚ ਬੜੀ ਬੜੀ ਖੂਬਸੂਰਤੀ ਨਾਲ ਉਹਨਾਂ ਚੀਜ਼ਾਂ ਦਾ ਹੱਲ ਰੱਖਿਆ ਹੈ। ਬਸ ਢੰਗ ਸਾਨੂੰ ਆਉਣਾ ਚਾਹੀਦਾ ਇਹਨਾਂ ਪੱਤਿਆਂ ਨੂੰ ਇਸਤੇਮਾਲ ਕਰਨ ਦਾ। ਸਾਡੇ ਨਾਲ ਨੇ ਅੱਜ ਇੱਕ ਵਾਰ ਮੁੜ ਤੋਂ ਡਾਕਟਰ ਗੁਰਿੰਦਰ ਸਿੰਘ ਰਾਏ ਸਾਹਿਬ, ਜਿਨ੍ਹਾਂ ਨੇ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਔਰ ਅੱਜ ਤੁਹਾਡੀਆਂ ਜਿਹੜੇ ਹਜ਼ਾਰਾਂ ਲੱਖਾਂ ਰੁਪਏ ਤੁਹਾਡੇ ਬਚਾ ਲੈਣੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਹਕੀਕਤ ਟੀਵੀ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ, ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਹਕੀਕਤ ਟੀਵੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਪੱਤੇ ਨੇ ਇਹ ਪਿਸ਼ਾਬ ਨਾਲ ਸੰਬੰਧਿਤ ਰੋਗ ਕੱਟ ਦਿੰਦੇ ਨੇ। ਕੀ ਕਰਦੇ ਨੇ, ਇਸ ਤਰ੍ਹਾਂ ਦਾ ਪੱਤਿਆਂ ਦੇ ਕੀ ਹੈ, ਸਾਰੀ ਚੀਜ਼ਾਂ ਤੁਹਾਡੇ ਕੋਲੋਂ ਅਸੀਂ ਸਮਝਾਂਗੇ, ਪਰ ਸਾਨੂੰ ਇਹ ਗੱਲ ਪਹਿਲਾਂ ਸਮਝਾਓ ਕਿ ਜਿਹੜੇ ਪਿਸ਼ਾਬ ਨਾਲ ਸੰਬੰਧਿਤ ਰੋਗ ਨੇ, ਗਰਮੀਆਂ 'ਚ ਵੱਧ ਕਿਉਂ ਜਾਂਦੇ ਨੇ?
ਵੈਸੇ ਤਾਂ ਅੱਜ ਆਪਾਂ ਜਿਹੜੀ ਬੜੀ ਬੜੀ ਹੀ ਇੱਕ ਸੈਂਸਿਟਿਵ ਜਿਹੜਾ ਵਿਸ਼ਾ ਹੈ, ਉਹਨੂੰ ਲੈ ਕੇ ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ, ਕਿਉਂਕਿ ਗਰਮੀ ਦਾ ਮੌਸਮ ਜਿਹੜਾ ਬੜਾ ਤੇਜ਼ੀ ਨਾਲ ਚੱਲ ਰਿਹਾ, ਪੂਰੇ ਪੀਕ ਤੇ ਗਰਮੀ ਚੱਲ ਰਹੀ ਹੈ, ਤਾਂ ਇਹਦੇ ਨਾਲ ਜਿਹੜੀ ਅੱਜ ਸਾਨੂੰ ਬਾਥਰੂਮ ਦੀ ਜਿਹੜੀ ਦਿੱਕਤ ਹੈ, ਉਹ ਬਹੁਤ ਹੀ ਲੋਕਾਂ ਦੇ ਵਿੱਚ ਵੱਧ ਰਹੀ ਹੈ। ਤਾਂ ਗਰਮੀ ਦਾ ਮਤਲਬ ਕਿ ਸਾਡਾ ਜੇ ਪੂਰੀ ਵਾਤਾਵਰਨ ਦੇ ਵਿੱਚ ਗਰਮੀ ਹੈ ਤਾਂ ਸਾਡੇ ਸਰੀਰ ਦੇ ਵਿੱਚ ਵੀ ਗਰਮੀ ਹੈ, ਔਰ ਗਰਮੀ ਦੇ ਇੱਕ ਮਿਕਦਾਰ ਤੋਂ ਉੱਪਰ ਜਦੋਂ ਗਰਮੀ ਜਾਂਦੀ ਹੈ ਤਾਂ ਉਹ ਗਰਮੀ ਹੈ, ਉਹਦਾ ਜਿਹੜਾ ਅਸਰ ਹੈ ਉਹ ਸਾਨੂੰ ਮਹਿਸੂਸ ਹੁੰਦਾ ਹੈ। ਸਾਡੇ ਬਾਥਰੂਮ ਦਾ ਲੱਗ ਕੇ ਆਣਾ, ਸਾਡੇ ਬਾਥਰੂਮ ਦੇ ਵਿੱਚ ਇਨਫੈਕਸ਼ਨ ਦਾ ਹੋਣਾ, ਬਾਥਰੂਮ ਜ਼ਿਆਦਾ ਆਉਣਾ ਜਾਂ ਬਾਥਰੂਮ ਦਾ ਰੋਕਿਆ ਨਾ ਜਾਣਾ, ਇਹ ਸਾਰੇ ਸਿੰਪਟਮ ਉਦੋਂ ਆਉਂਦੇ ਨੇ ਜਦੋਂ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ। ਔਰ ਇਸੇ ਗਰਮੀ ਨੂੰ ਠੰਡਾ ਰੱਖਣ ਵਾਸਤੇ, ਬੈਲੈਂਸ ਰੱਖਣ ਵਾਸਤੇ ਅੱਜ ਆਪਾਂ ਜਿਹੜਾ ਪੱਤਿਆਂ ਵਾਲਾ ਫਾਰਮੂਲਾ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ।
ਜੀ, ਜੀ, ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਰਹੀ ਵੀ ਗਰਮੀ ਕਰਕੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ। ਬਹੁਤ ਵਾਰ ਹੁੰਦਾ ਹੈ ਕਿ ਜਿਹੜਾ ਕੋਈ ਸ਼ਖਸ ਹੈਗਾ ਜਾਂ ਕੋਈ ਮਰੀਜ਼ ਹੈਗਾ, ਉਹ ਲੰਬਾ ਸਫ਼ਰ ਹੀ ਨਹੀਂ ਕਰ ਸਕਦਾ ਡਾਕਟਰ ਸਾਹਿਬ। ਉਹ ਕਹਿੰਦਾ ਜੀ ਮੈਨੂੰ ਤਾਂ ਪਿਸ਼ਾਬ ਹੀ ਵਾਰ-ਵਾਰ, ਵਾਰ-ਵਾਰ ਆਉਂਦਾ ਹੈ, ਪਰ ਆਉਂਦਾ ਤੁਪਕਾ ਤੁਪਕਾ।
ਬਿਲਕੁਲ ਜੀ, ਉਹਦੇ ਵਿੱਚ ਉਹਦੇ ਜਿਹੜਾ ਪਿਛਲੀ ਹਿਸਟਰੀ ਹੈ ਨਾ, ਉਹ ਸਾਰੀ ਕਾਊਂਟ ਹੁੰਦੀ ਹੈ ਕਿ ਜੇ ਤੁਪਕਾ ਤੁਪਕਾ ਆ ਰਿਹਾ ਤਾਂ ਉਹ ਕਿਉਂ ਆ ਰਿਹਾ। ਉਹਦੇ ਵਿੱਚ ਕਾਰਨ ਹੋ ਸਕਦਾ ਹੈ ਕਿ ਉਹਦੇ ਗਦੂਦਾਂ ਦੀ ਸਮੱਸਿਆ ਵੀ ਹੋ ਸਕਦੀ ਹੈ, ਉਹਦੇ ਵਿੱਚ ਗੁਰਦੇ ਦੇ ਵਿੱਚ ਪੱਥਰੀ ਵੀ ਹੋ ਸਕਦੀ ਹੈ, ਗੁਰਦੇ ਦੀ ਪੱਥਰੀ ਕਰਕੇ ਇਨਫੈਕਸ਼ਨ ਵੀ ਵਧੀ ਹੋ ਸਕਦੀ ਹੈ, ਉਹਦੇ ਕਰਕੇ ਵੀ ਹੈ। ਔਰ ਦੂਸਰੇ ਨੰਬਰ ਤੇ ਜਦੋਂ ਅਸੀਂ ਲਗਾਤਾਰ ਬਾਥਰੂਮ ਨੂੰ ਰੋਕਣਾ ਸ਼ੁਰੂ ਕਰਦੇ ਹਾਂ ਤਾਂ ਉਹਦੇ ਨਾਲ ਵੀ ਇੱਕ ਬਲੈਡਰ ਦੇ ਵਿੱਚ ਇਸ ਤਰ੍ਹਾਂ ਦੀ ਇਨਫੈਕਸ਼ਨ ਆਉਂਦੀ ਹੈ ਕਿ ਜਿਹਦੇ ਨਾਲ ਵਾਰ-ਵਾਰ, ਵਾਰ-ਵਾਰ, ਵਾਰ-ਵਾਰ ਬਾਥਰੂਮ ਦੀ ਪ੍ਰੈਸ਼ਰ ਬਣਦਾ ਹੈ, ਪਰ ਆਉਂਦਾ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਕਰਕੇ ਹੈ। ਤਾਂ ਇਹ ਵੀ ਰੀਜ਼ਨ ਨਾਲ ਜੁੜ ਜਾਂਦਾ ਹੈ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਸਵਾਲ ਇੱਥੇ ਇਹ ਹੈ ਕਿ ਜਦੋਂ ਵੀ ਪਿਸ਼ਾਬ ਨਾਲ ਸੰਬੰਧਿਤ ਰੋਗ ਸ਼ੁਰੂ ਹੁੰਦੇ ਨੇ, ਚਾਹੇ ਉਹ ਸਾਡੇ ਵੀਰਾਂ ਦੇ ਵਿੱਚ ਹੋਣ, ਚਾਹੇ ਸਾਡੀਆਂ ਭੈਣਾਂ ਦੇ ਵਿੱਚ ਹੋਣ, ਉਹ ਬੜੀ ਸ਼ਰਮਿੰਦਗੀ ਜਿਹੀ ਵਾਲੀ ਗੱਲ ਹੁੰਦੀ ਹੈ ਜਦੋਂ ਕਿਸੇ ਦੇ ਉਹ ਪਾਈਪ ਜਿਹੀ ਲੱਗ ਜੇ, ਪਾਈਪ ਵੀ ਲਾ ਦਿੰਦੇ ਨੇ ਉਹ। ਤੇ ਜਿਹੜੇ ਤੁਹਾਡੇ ਪੱਤੇ ਨੇ, ਇਹ ਪਾਈਪ ਉਤਰਵਾ ਸਕਦੇ ਨੇ?
ਬਿਲਕੁਲ ਉਤਾਰ ਸਕਦੇ ਨੇ ਸਰ। ਪਾਈਪ ਕਿਉਂ ਲੱਗੀ ਹੈ? ਕਿਉਂਕਿ ਇਨਫੈਕਸ਼ਨ ਵਧੀ ਹੋਈ ਹੈ। ਇਨਫੈਕਸ਼ਨ ਵਧੀ ਕਰਕੇ ਬਾਥਰੂਮ ਪ੍ਰੋਪਰ ਨਹੀਂ ਆ ਰਿਹਾ, ਜਿਹਦਾ ਕਰਕੇ ਪਾਈਪ ਲਗਾਉਣਾ ਪੈ ਰਿਹਾ। ਅਗਰ ਆਪਾਂ ਇਹ ਫਾਰਮੂਲਾ ਵਰਤਦੇ ਹਾਂ ਤਾਂ ਪਾਈਪ ਵੀ ਉਤਰ ਸਕਦੀ ਹੈ, ਕਿਉਂਕਿ ਇਹਨਾਂ ਪੱਤਿਆਂ ਨੇ ਉਸ ਇਨਫੈਕਸ਼ਨ ਨੂੰ ਠੀਕ ਕਰਨਾ ਹੈ। ਇਨਫੈਕਸ਼ਨ ਠੀਕ ਹੋਏਗੀ, ਬਾਥਰੂਮ ਜਿਹੜਾ ਉਹ ਸਮੂਥ ਹੋ ਜਾਏਗਾ, ਤਾਂ ਪਾਈਪ ਦੀ ਲੋੜ ਹੀ ਨਹੀਂ ਪਏਗੀ ਆਪਾਂ ਨੂੰ।
ਇਹ ਇਨਫੈਕਸ਼ਨ ਆ ਕਿਉਂ ਜਾਂਦੀ ਜੀ, ਹੁਣ ਸਾਨੂੰ ਇਹ ਵੀ ਸਮਝਾਓ।
ਇਹ ਸਰ ਇਨਫੈਕਸ਼ਨ ਦੇ ਬਹੁਤ ਸਾਰੇ ਮਲਟੀਪਲ ਰੀਜ਼ਨ ਨੇ। ਜਿਵੇਂ ਲੇਡੀਜ਼ 'ਚ ਆਪਾਂ ਗੱਲ ਕਰ ਲਈਏ, ਲੇਡੀਜ਼ ਦੇ ਵਿੱਚ ਪੀਰੀਅਡ ਟਾਈਮ ਤੇ, ਜਦੋਂ ਪੀਰੀਅਡ ਟਾਈਮ ਤੇ ਇਨਫੈਕਸ਼ਨ ਵੱਧ ਜਾਂਦੀ ਹੈ, ਬਲੱਡ ਜਿਹੜਾ ਹੈ ਉਹ ਪੈਡ ਦੇ ਨਾਲ ਲੱਗਦਾ ਹੈ, ਤਾਂ ਉਹ ਲਗਾਤਾਰ ਉਹਨੂੰ ਲੰਬਾ ਟਾਈਮ ਜੋ ਲੇਡੀਜ਼ ਯੂਜ਼ ਕਰਦੀ ਹੈ ਤਾਂ ਉਹਦੀ ਇਨਫੈਕਸ਼ਨ ਬਣ ਕੇ ਦੁਬਾਰਾ ਉਹ ਜਿਹੜਾ ਵਜਾਈਨਾ ਦੇ ਜ਼ਰੀਏ ਉਹ ਅੰਦਰ ਚਲਾ ਜਾਂਦੀ ਹੈ, ਤਾਂ ਉਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੋ ਜਾਂਦਾ ਲੇਡੀਜ਼ ਦੇ ਵਿੱਚ UTI ਦੀ ਸਮੱਸਿਆ। ਅਗਰ ਮੈਂ ਮਰਦਾਂ ਦੇ ਵਿੱਚ ਇਹਦੀ ਗੱਲ ਕਰਾਂ ਤਾਂ ਉੱਥੇ ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਕਿ ਜਿਨ੍ਹਾਂ 'ਚ ਕਿਡਨੀ ਦੀ ਸਟੋਨ ਹੈ, ਉਹਨਾਂ ਦੇ ਵਿੱਚ ਹੈ। ਦੂਸਰਾ ਨੰਬਰ ਤੇ ਜਿਹੜਾ ਸਾਡੇ ਵੀਰ ਜਿੰਨੇ ਵੀ ਨੇ, ਖਾਸ ਕਰਕੇ ਜਿਹੜੇ ਦਾਰੂ ਪੀ ਰਹੇ ਨੇ, ਸ਼ਰਾਬੀ ਵੀਰ ਜਿਹੜੇ ਸਾਡੇ ਨੇ, ਉਹ ਵੀਰਾਂ ਦੇ ਵਿੱਚ ਵੀ ਇਹ ਸਮੱਸਿਆ ਆ ਰਹੀ ਹੈ। ਉਹਦਾ ਵੀ ਕਾਰਨ ਹੈ ਕਿਉਂਕਿ ਸ਼ਰਾਬ ਜਿਹੜੀ ਹੈ ਉਹ ਅਸੀਂ ਜਿਵੇਂ ਗਲਾਸ ਦੇ ਵਿੱਚ ਪਾਈ ਹੋਈ ਹੈ, ਤਾਂ ਉਹਦੇ ਵਿੱਚ ਬਰਫ਼ ਪਾ ਲਈ, ਮਤਲਬ ਸ਼ਰਾਬ ਨੂੰ ਬਿਲਕੁਲ ਚਿਲਡ ਕਰ ਲਿਆ, ਪਰ ਉਹਦੇ ਨਾਲ ਜੋ ਖਾ ਰਹੇ ਨੇ, ਉਹ ਚਿਕਨ ਖਾ ਰਹੇ ਨੇ ਜਾਂ ਕੋਈ ਸਬਜ਼ੀ ਲੈ ਰਹੇ ਨੇ, ਉਹ ਪੂਰੀ ਦੀ ਪੂਰੀ ਗਰਮ, ਗਰਮ ਗਰਮ ਸਬਜ਼ੀ ਦੇ ਨਾਲ ਚਿਲਡ ਵਾਲੀ ਦਾਰੂ ਹੈ, ਉਹਨੂੰ ਲੈ ਰਹੇ ਨੇ, ਤਾਂ ਸਰ ਉਹ ਪੀਣ ਤੋਂ ਬਾਅਦ ਇਨਫੈਕਸ਼ਨ ਵਧੇਗੀ ਹੀ ਵਧੇਗੀ। ਜਿੰਨੇ ਵੀ ਸਾਡੇ ਦਾਰੂ ਦੇ ਸ਼ੌਕੀਨ ਵੀਰ ਨੇ, ਉਹ ਕੋਈ ਵੀ ਵੀਰ ਜਿਹੜਾ ਹੈ ਉਹ ਇਸ UTI ਦੀ ਸਮੱਸਿਆ ਤੋਂ ਬਚਿਆ ਨਹੀਂ ਹੋਏਗਾ। ਹਾਂ, ਦੂਸਰੀ ਗੱਲ ਇਹ ਹੈ ਕਿ ਉਹਨੂੰ ਸਮਝ ਲੱਗ ਰਹੀ ਹੈ ਇਸ ਚੀਜ਼ ਦੀ, ਉਹਨੂੰ ਇਹਦਾ ਪਤਾ ਲੱਗ ਚੁੱਕਿਆ ਜਾਂ ਨਹੀਂ ਲੱਗ ਚੁੱਕਿਆ, ਉਹ ਮੈਟਰ ਨਹੀਂ ਕਰਦਾ, ਪਰ ਉਹ ਇਸ ਸਮੱਸਿਆ ਤੋਂ ਗ੍ਰਸਤ ਹੈ।
ਜੀ, ਜੀ। ਅੱਛਾ, ਪਰ ਡਾਕਟਰ ਸਾਹਿਬ, ਇਹ ਤਾਂ ਚਲੋ ਰਹੀ, ਤੁਸੀਂ ਗੱਲ ਕੀਤੀ ਵੀ ਚਿਲਡ ਵਾਟਰ ਦੀ, ਯਾਨੀ ਲਿਕੁਇਡ ਦੀ, ਪਰ ਘਰਾਂ ਦੇ ਵਿੱਚ ਵੀ ਤਾਂ ਸਾਡੇ ਐਂ ਹੀ ਹੁੰਦਾ ਜੀ, ਮਤਲਬ ਸਾਨੂੰ ਹੁੰਦਾ ਵੀ ਜਿਹੜੀ ਸਾਡਾ ਫੁਲਕਾ ਹੈਗਾ, ਰੋਟੀ ਹੈਗੀ ਆ, ਪ੍ਰਸ਼ਾਦਾ ਹੈਗਾ, ਉਹ ਗਰਮਾ ਗਰਮ ਲਹਿੰਦਾ ਲਹਿੰਦਾ ਆਵੇ, ਸਬਜ਼ੀ ਲਹਿੰਦੀ ਲਹਿੰਦੀ ਹੋਵੇ, ਤੇ ਪਰ ਪਾਣੀ ਇਸ ਦੌਰਾਨ ਅਸੀਂ ਕੋਈ ਵੀ ਚਿੱਲ, ਕਹਿੰਦੇ ਚਿੱਲ ਜਿਹਾ ਪਾਣੀ ਲੈ ਕੇ ਆਏ, ਉਹ ਪੀਣਾ।
ਠੰਡਾ ਪਾਣੀ, ਜਿਹੜਾ ਠੰਡਾ ਪਾਣੀ ਹੈ ਨਾ, ਉਹੀ ਤਾਂ ਸਾਰਾ ਅੱਜ ਬਿਮਾਰੀਆਂ ਦਾ ਘਰ ਬਣਿਆ ਹੋਇਆ। ਰੋਟੀ ਗਰਮਾ ਗਰਮ, ਸਬਜ਼ੀ ਗਰਮਾ ਗਰਮ, ਪਾਣੀ ਬਿਲਕੁਲ ਠੰਡਾ। ਤਾਂ ਹੁਣ ਜਦੋਂ ਇੱਕ ਬਲਦੀ ਹੋਈ ਅੱਗ ਦੇ ਉੱਪਰ ਤੁਸੀਂ ਠੰਡਾ ਪਾਣੀ ਪਾਓਗੇ ਤਾਂ ਧੂੰਆਂ ਫਿਰ ਬਣੇਗਾ। ਉਹ ਧੂੰਏਂ ਦੇ ਰੂਪ ਦੇ ਵਿੱਚ ਹੀ ਸਰੀਰ ਦੇ ਵਿੱਚ ਰੋਗ ਨੇ, ਜਿਹਦੇ ਵਿੱਚ ਆਪਾਂ ਅੱਜ ਗੱਲ ਕਰ ਰਹੇ ਹਾਂ UTI ਦੀ, ਤਾਂ ਉਹਦੇ ਨਾਲ ਵੀ ਸਾਡੇ ਬਾਥਰੂਮ ਦੇ ਵਿੱਚ ਇਨਫੈਕਸ਼ਨ ਬਣੇਗੀ ਹੀ ਬਣੇਗੀ। ਦੂਸਰੇ ਨੰਬਰ ਤੇ ਅਗਲੀ ਗੱਲ ਆ ਜਾਂਦੀ ਹੈ ਕਿ ਲੇਡੀਜ਼ ਸਾਡੀਆਂ ਭੈਣਾਂ ਜਿੰਨੀਆਂ ਵੀ ਫਾਸਟ ਫੂਡ ਖਾਣ ਦੀਆਂ ਬਹੁਤ ਸ਼ੌਕੀਨ ਨੇ, ਤਾਂ ਫਾਸਟ ਫੂਡ ਦੇ ਵਿੱਚ ਗਰਮਾ ਗਰਮ ਸਮੋਸੇ ਲੈ ਲਏ, ਗਰਮਾ ਗਰਮ ਟਿੱਕੀ ਲੈ ਲਈ, ਇਹਨੂੰ ਅਸੀਂ ਗਰਮ ਲੈਣਾ ਪਸੰਦ ਕਰਦੇ ਹਾਂ। ਤੇ ਨਾਲ ਹੀ ਦੂਸਰੀ ਰੇਹੜੀ ਹੈਗੀ ਆ ਦਹੀਂ ਭੱਲਿਆਂ ਦੀ, ਫਿਰ ਉਹਦੇ ਵਿੱਚ ਬਰਫ਼ ਚਾਹੀਦੀ ਹੈ, ਤਾਂ ਉਹ ਦਹੀਂ ਭੱਲੇ ਬਿਲਕੁਲ ਠੰਡੇ ਜਾਂ ਨਾਲ ਉਸ ਤੋਂ ਬਾਅਦ ਆਈਸਕ੍ਰੀਮ ਜਿਹੜੀ ਬਿਲਕੁਲ ਠੰਡੀ, ਤਾਂ ਇੱਕ ਪਾਸੇ ਗਰਮ ਚੀਜ਼ ਲੈ ਲਈਏ, ਇੱਕ ਪਾਸੇ ਠੰਡੀ ਲੈ ਲਈਏ, ਤਾਂ ਉਹ ਵੀ ਲੇਡੀਜ਼ ਦੇ ਵਿੱਚ ਜਿਹੜਾ ਹੈ UTI ਦੀ ਸਮੱਸਿਆ ਨੂੰ ਵਧਾਏਗੀ ਹੀ ਵਧਾਏਗੀ। ਤਾਂ ਇਹ ਬਹੁਤ ਮਲਟੀਪਲ ਰੀਜ਼ਨ ਆ ਜਾਂਦੇ ਨੇ ਜਿਹੜੇ ਲੋਕ ਖਾ ਰਹੇ ਨੇ, ਪੀ ਰਹੇ ਨੇ, ਪਰ ਇਹਨਾਂ ਗੱਲਾਂ ਤੋਂ ਉਹ ਅਣਜਾਣ ਨੇ, ਜਾਣਦੇ ਵੀ ਨੇ, ਪਰ ਉਹ ਅੱਖਾਂ ਬੰਦ ਕਰਕੇ ਆਪਣੀ ਜ਼ਿੰਦਗੀ ਚੱਲਦੇ ਪਏ ਨੇ।
ਤੇ ਕਿੰਨਾ ਕੁ ਫਿਰ ਜਿਹੜੀ ਇਹ ਅਗਰ ਪ੍ਰੋਬਲਮ ਹੈਗੀ ਹੈ, ਡਾਕਟਰੀ ਭਾਸ਼ਾ 'ਚ ਜੇਕਰ ਅਸੀਂ ਗੱਲ ਕਰੀਏ, ਕਿੰਨੀ ਕੁ ਖਤਰਨਾਕ ਸਾਬਿਤ ਹੋ ਸਕਦੀ ਹੈ ਅਗਰ ਕਿਸੇ ਨੂੰ UTI ਜਿਹੜੀ ਹੈਗੀ ਹੈ ਉਹ ਬੜੇ ਲੰਮੇ ਸਮੇਂ ਤੱਕ ਰਹੇ, ਯਾਨੀ ਕਿ ਪਿਸ਼ਾਬ ਨਾਲ ਸੰਬੰਧਿਤ ਇਨਫੈਕਸ਼ਨ ਹੈਗੀ ਹੈ ਜਾਂ ਪ੍ਰੋਬਲਮਸ ਹੈਗੀ ਹੈ, ਉਹ ਲੰਮੇ ਸਮੇਂ ਤੱਕ ਰਹੇ?
ਸਰ, ਖਤਰਨਾਕ ਵਰਗੀ ਖਤਰਨਾਕ, ਬਹੁਤ ਜ਼ਿਆਦਾ ਖਤਰਨਾਕ। ਸਰ, ਇਸ UTI ਦੀ ਸਮੱਸਿਆ ਜਿਹੜੀ ਹੈ ਤੁਹਾਡੇ ਕਿਡਨੀ ਦੇ ਵਿੱਚ ਇਸ ਤਰ੍ਹਾਂ ਦੀ ਇਨਫੈਕਸ਼ਨ ਪੈਦਾ ਪੈਦਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਉਹਦਾ ਕ੍ਰੀਟਿਨਾਈਨ ਵੀ ਵਧਣਾ ਸ਼ੁਰੂ ਹੋ ਜਾਂਦਾ। ਇਹਦੀ ਸ਼ੁਰੂਆਤ UTI ਤੋਂ ਹੁੰਦੀ ਹੈ। ਅੱਜ ਬਹੁਤ ਸਾਰੇ ਪੇਸ਼ੈਂਟ ਲਗਾਤਾਰ ਡਾਇਲਸਿਸ ਕਰਵਾ ਰਹੇ ਨੇ, ਲਗਾਤਾਰ ਡਾਇਲਸਿਸ ਹੁੰਦੇ ਪਏ ਨੇ। ਉੱਥੋਂ ਤੱਕ ਪਹੁੰਚਣ ਦਾ ਜਿਹੜਾ ਇੱਕ ਵੇ ਹੈ, ਉਹਦੀ ਸ਼ੁਰੂਆਤ ਇੱਕ ਦਿਨ ਇਸ ਚੀਜ਼ ਤੋਂ ਹੁੰਦੀ ਹੈ, UTI ਤੋਂ। ਤਾਂ ਉਹਦੇ ਰੀਜ਼ਨ ਜਿਹੜੇ ਤਾਂ ਆਪਾਂ ਗੱਲ ਕਰ ਹੀ ਚੁੱਕੇ ਹਾਂ ਕਿ ਗਰਮ ਖਾ ਲਿਆ ਤੇ ਠੰਡਾ ਪੀ ਲਿਆ, ਉਹ ਵੀ ਆ ਗਿਆ। ਤਾਂ ਉਹ ਵੱਧਦਾ ਵੱਧਦਾ ਸਮੱਸਿਆ ਇੰਨੀ ਵੱਧ ਜਾਂਦੀ ਹੈ ਕਿ ਜਿਵੇਂ ਬਾਥਰੂਮ ਦਾ ਪਾਈਪ ਲੱਗਣ ਦੀ ਸਮੱਸਿਆ ਆ ਗਈ, ਕ੍ਰੀਟਿਨਿਨ ਵੱਧ ਜਾਂਦੀ ਸਮੱਸਿਆ ਆ ਗਈ, ਤਾਂ ਇਹ ਬਹੁਤ ਭਿਆਨਕ ਸਮੱਸਿਆ ਬਣ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਗੱਲ ਦੱਸੋ, ਕਿਉਂਕਿ ਤੁਹਾਨੂੰ ਤਾਂ ਚਲੋ ਪਤਾ ਲੱਗ ਜਾਂਦਾ ਹੈ ਜਾਂ ਤੁਹਾਨੂੰ ਆ ਕੇ ਦੱਸ ਦਿੰਦਾ ਹੈ ਇੱਕ ਮਰੀਜ਼ ਕਿ ਜੀ ਮੈਨੂੰ ਪਿਸ਼ਾਬ ਲੱਗ ਕੇ ਆ ਰਿਹਾ, ਥੋੜਾ ਥੋੜਾ ਆ ਰਿਹਾ ਜਾਂ ਵਾਰ-ਵਾਰ ਆ ਰਿਹਾ ਪਰ ਖੁੱਲ੍ਹ ਕੇ ਨਹੀਂ ਆ ਰਿਹਾ, ਹਨਾ ਜੀ? ਪਰ ਜਿਹੜੇ ਲੋਕ ਇਸ ਵੇਲੇ ਵੀਡੀਓ ਦੇਖ ਰਹੇ ਨੇ ਡਾਕਟਰ ਸਾਹਿਬ, ਉਹਨਾਂ ਨੂੰ ਕਿਵੇਂ ਪਤਾ ਲੱਗੇ ਕਿ ਉਹਨਾਂ ਨੂੰ ਹੁਣ ਜਿਹੜਾ UTI ਹੋਣ ਵਾਲੀ ਹੈ, ਯਾਨੀ ਪਿਸ਼ਾਬ ਨਾਲ ਸੰਬੰਧਿਤ ਰੋਗਾਂ ਦੀ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ? ਸਰੀਰ ਕਿਹੜੇ-ਕਿਹੜੇ ਲੱਛਣ ਦਿੰਦਾ?
ਸਭ ਤੋਂ ਪਹਿਲਾਂ ਤਾਂ ਲੱਛਣ ਇਹੀ ਆ ਜਾਂਦਾ ਹੈ ਕਿ ਤੁਸੀਂ ਜਦੋਂ ਬਾਥਰੂਮ ਕਰਦੇ ਹੋ ਤਾਂ ਜਲਣ ਮਹਿਸੂਸ ਹੋਏਗੀ। ਬਾਥਰੂਮ ਕਰਦੇ ਹੋ ਤਾਂ ਜੋ ਬਾਥਰੂਮ ਦਾ ਕਲਰ ਹੈ ਉਹ ਬਹੁਤ ਜ਼ਿਆਦਾ ਡਾਰਕ ਦੇ ਵਿੱਚ ਹੈ, ਪੀਲਾ ਡਾਰਕ ਦੇ ਵਿੱਚ ਹੈ। ਜੋ ਤੁਸੀਂ ਬਾਥਰੂਮ ਕਰਦੇ ਹੋ ਤਾਂ ਉਹਦੇ ਵਿੱਚੋਂ ਬਦਬੂ ਜਿਹੜੀ ਹੈ ਉਹ ਸਮੈਲੀ ਬਹੁਤ ਜ਼ਿਆਦਾ ਗੰਦੀ ਆਉਂਦੀ ਹੈ ਬਦਬੂ। ਤਾਂ ਇਹ ਜਦੋਂ ਇਸ ਤਰ੍ਹਾਂ ਦੇ ਤੁਹਾਨੂੰ ਮਹਿਸੂਸ ਹੋਵੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ UTI ਦੇ ਪੇਸ਼ੈਂਟ ਬਣ ਚੁੱਕੇ ਹੋ। ਤਾਂ ਅਗਰ ਇਸ ਚੀਜ਼ ਨੂੰ ਇਗਨੋਰ ਕਰ ਲਿਆ ਤਾਂ ਉਹੀ ਸਮੱਸਿਆ ਆਪਾਂ ਗੱਲ ਕਰ ਰਹੇ ਕਿ ਉਹ ਫਿਰ ਵੱਧਦੀ ਵੱਧਦੀ ਕਹਾਣੀ ਕ੍ਰੋਨਿਕਲ ਤੱਕ ਚਲੇ ਜਾਂਦੀ ਹੈ। ਤਾਂ ਜੇ ਇਹਨੂੰ, ਕਿਉਂਕਿ ਸਿੰਪਟਮ ਹੀ ਮੇਨ ਨੇ, ਜੇ ਸਿੰਪਟਮ ਨੂੰ ਆਪਾਂ ਪਛਾਣ ਲਈਏ, ਸਿੰਪਟਮ ਨੂੰ ਪਛਾਣ ਲਈਏ ਤਾਂ ਸਿੰਪਟਮ ਤੋਂ ਹੀ ਆਪਾਂ ਇਹਦੀ ਵਾਪਸੀ ਕਰ ਸਕਦੇ ਹਾਂ, ਤੇ ਜੇ ਨਹੀਂ ਪਛਾਣਦੇ ਤਾਂ ਫਿਰ ਉਹ ਕ੍ਰੋਨਿਕਲ 'ਚ ਚਲਾ ਜਾਂਦਾ।
ਤੇ ਡਾਕਟਰ ਸਾਹਿਬ, ਫਿਰ ਹੁਣ ਸਾਨੂੰ ਬਹੁਤ ਤਫਸੀਲ ਨਾਲ ਤੁਸੀਂ ਸਾਰੀਆਂ ਚੀਜ਼ਾਂ ਬੜੀਆਂ ਸਿੱਧੇ ਸਾਦੇ ਢੰਗ 'ਚ ਸਮਝਾਈਆਂ ਨੇ। ਸਾਨੂੰ ਇਹ ਦੱਸੋ ਵੀ ਫਿਰ ਇਹ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ ਹੈ, ਜਿਨ੍ਹਾਂ ਨੂੰ ਵਾਰ-ਵਾਰ ਆਉਂਦਾ ਪਰ ਥੋੜਾ ਆਉਂਦਾ ਹੈ, ਪਿਸ਼ਾਬ ਦੇ ਵਿੱਚ ਕਈ ਵਾਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜੀ, ਕਿ ਪੀਲਾ ਬਹੁਤ ਜ਼ਿਆਦਾ ਆਉਂਦਾ ਹੈ ਜਾਂ ਫਿਰ ਪਿਸ਼ਾਬ ਨਾਲ ਸੰਬੰਧਿਤ ਜਿੰਨੇ ਵੀ ਰੋਗ ਹੈਗੇ ਨੇ, ਦਰਦ ਹੁੰਦਾ ਪਿਸ਼ਾਬ ਆਉਣ ਤੋਂ ਪਹਿਲਾਂ, ਲੱਗ ਕੇ ਆਉਣ ਦੀ ਗੱਲ ਕਰੀਏ, ਤੇ ਫਿਰ ਇਹ ਪੱਤੇ ਕੀ ਕਰਨਗੇ? ਕਿਸ ਚੀਜ਼ ਦੇ ਪੱਤੇ ਨੇ ਇਹ?
ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਪੱਤੇ ਨੇ, ਇਹ ਦਰਸ਼ਕ ਪਹਿਚਾਣ ਚੁੱਕੇ ਹੋਣਗੇ ਕਿ ਇਹ ਹੈ ਜੀ ਹਰਾ ਧਨੀਆ। ਔਰ ਧਨੀਏ ਦੇ ਵਿੱਚ ਕੁਦਰਤ ਨੇ ਇਸ ਤਰ੍ਹਾਂ ਦੀ ਔਸ਼ਧੀ ਗੁਣ ਨੇ, ਇਹਦੇ 'ਚ ਠੰਡਕ ਬਹੁਤ ਹੈ। ਆਪਾਂ ਗੱਲ ਕੀਤੀ ਹੈ ਕਿ UTI ਦੀ ਸਮੱਸਿਆ ਗਰਮੀ ਸਰੀਰ 'ਚ ਵਧਣ ਕਰਕੇ ਆਂਦੀ ਹੈ, ਤਾਂ ਆਪਾਂ ਉਹਦਾ ਅਲਟਰਨੇਟਿਵ ਇਹ ਠੰਡੇ ਜਿਹੜਾ ਠੰਡਕ ਦੇਣ ਵਾਲੇ ਪੱਤੇ ਨੇ, ਇਹਨਾਂ ਦਾ ਆਪਾਂ ਪਾਣੀ ਜਿਹੜਾ ਹੈ, ਜਿਵੇਂ ਇਹ ਤੁਸੀਂ ਦੇਖ ਰਹੇ ਹੋ ਕਿ ਇਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਇਹ ਰਾਤ ਨੂੰ ਜਿਹੜੇ ਪੱਤੇ ਨੇ, ਹਰੇ ਪੱਤੇ ਨੇ, ਇਹ ਪਾ ਕੇ ਰੱਖੇ ਹੋਏ ਨੇ।
ਜੀ, ਜੀ, ਜੀ। ਠੀਕ ਹੈ।
ਔਰ ਪਾ ਕੇ ਰੱਖਣ ਤੋਂ ਬਾਅਦ ਇਹਨਾਂ ਨੂੰ ਜਦੋਂ 12 ਘੰਟੇ ਪਏ ਰਹਿਣਗੇ ਤਾਂ ਇਹਦਾ ਜਿੰਨਾ ਵੀ ਅਸਰ ਹੈ ਉਹ ਪਾਣੀ ਦੇ ਵਿੱਚ ਚਲਾ ਗਿਆ। ਹੁਣ ਕੀ ਕਰਨਾ ਹੈ ਕਿ ਇਹ ਸਿੰਪਲ ਆਪਾਂ ਇਸ ਪਾਣੀ ਨੂੰ ਇਸ ਤਰੀਕੇ ਦੇ ਨਾਲ ਲੈਣਾ ਹੈ।
ਠੀਕ ਹੈ।
ਔਰ ਇਸ ਪਾਣੀ ਨੂੰ ਪੀਣਾ ਆਪਾਂ ਸ਼ੁਰੂ ਕਰ ਦੇਣਾ। ਤੁਸੀਂ ਹੈਰਾਨ ਹੋਵੋਗੇ, ਸਿਰਫ ਸਿੰਪਲ ਪਾਣੀ ਹੈ, ਸਿਰਫ ਇਹਦੇ ਵਿੱਚ ਹਰੇ ਪੱਤੇ ਪਾਏ ਗਏ ਨੇ ਔਰ ਹੁਣ ਇਹ ਤੁਹਾਡੀ UTI ਦੀ ਮੈਡੀਸਨ ਬਣ ਚੁੱਕੀ ਹੈ, ਉਹ ਦਵਾਈ ਬਣ ਚੁੱਕੀ ਹੈ ਜਿਸ ਦਵਾਈ ਨੂੰ ਲੈਣ ਵਾਸਤੇ ਅਸੀਂ ਦੂਰਾਂ ਦੂਰਾਂ ਤੱਕ ਗੇੜੇ ਲਗਾ ਰਹੇ ਹਾਂ। ਪਰ ਇਹ ਬਣਿਆ ਕਿੱਥੋਂ? ਤੁਹਾਡੇ ਘਰ ਦੇ ਵਿੱਚ ਪਾਣੀ ਹੈ ਤੇ ਘਰ ਦੇ ਵਿੱਚ ਹਰੇ ਪੱਤੇ ਨੇ, ਇਹਨਾਂ ਨੂੰ ਮਿਲਾ ਕੇ ਇਹ ਦਵਾਈ ਬਣ ਚੁੱਕੀ ਹੈ। ਇਹਦੇ ਨਾਲ ਬਾਥਰੂਮ ਦੀ ਜਲਨ, ਬਾਥਰੂਮ ਦੇ ਵਿੱਚ ਸਾੜ ਪੈ ਰਿਹਾ ਹੈ, ਤੁਹਾਡੇ ਬਾਥਰੂਮ ਦੀ ਬਦਬੂ ਆ ਰਹੀ ਹੈ, ਬਾਥਰੂਮ ਦਾ ਕਲਰ ਚੇਂਜ ਹੋ ਚੁੱਕਿਆ ਹੈ, ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰੇਗਾ ਇਹ ਸਿੰਪਲ ਪਾਣੀ।
ਕਿਆ ਬਾਤ!
ਹਰਾ ਹਰਾ ਪਾਣੀ।
ਜੀ, ਤੇ ਫਿਰ ਇਹ ਡਾਕਟਰ ਸਾਹਿਬ, ਇਹ ਕੀ ਚੀਜ਼ ਹੈਗੀ ਹੈ? ਇਹ ਕਾਹਦੇ, ਇਹ ਧਨੀਏ ਦੇ ਬੀਜ ਹੈਗੇ ਨੇ, ਇਹਦਾ ਇਸਤੇਮਾਲ ਕਿਵੇਂ ਕਰ ਸਕਦੇ ਆ?
ਸਰ, ਇਹ ਵੀ ਧਨੀਏ ਦੇ ਬੀਜ, ਸੁੱਕਾ ਧਨੀਆ ਹੈ। ਜਿਨ੍ਹਾਂ ਲੋਕਾਂ ਦੇ ਕੋਲ ਅਵੇਲੇਬਿਲਟੀ ਨਹੀਂ ਹੈਗੀ ਕਿ ਉਹ ਹਰਾ ਧਨੀਆ ਉਹਨਾਂ ਕੋਲ ਹੋਵੇ, ਤਾਂ ਉਹਦੇ ਲਈ ਕੀ ਕਰਨਾ ਹੈ ਕਿ ਆਪਾਂ ਇਸ ਜਿਹੜਾ ਧਨੀਆ ਹੈਗਾ ਸੁੱਕਾ, ਇਹਨੂੰ ਚਮਚ ਦੇ ਆਸ-ਪਾਸ ਆਪਾਂ ਇਸ ਤਰੀਕੇ ਨਾਲ ਇਹਨੂੰ ਦਰੜ ਕਰ ਲੈਣਾ ਹੈ। ਇਹਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਰਗੜ ਕੇ ਦਰੜ ਫਰੜ ਕਰ ਲੈਣਾ।
ਦਰੜ ਫਰੜ ਕਰ।
ਜਿਵੇਂ ਇਹਨੂੰ ਦਰੜ ਫਰੜ ਕਰਕੇ ਆਪਾਂ ਕੱਚ ਦੇ ਗਲਾਸ ਦੇ ਪਾਣੀ ਦੇ ਵਿੱਚ ਇਹਨੂੰ ਪਾਵਾਂਗੇ ਤਾਂ ਸਰ, ਇਹਦਾ ਵੀ ਅਸਰ ਤੁਸੀਂ ਕੁਝ ਹੀ ਸੈਕਿੰਡ 'ਚ ਦੇਖ ਸਕਦੇ ਹੋ। ਜਿਵੇਂ ਇਹ ਗਲਾਸ ਪਾਣੀ ਦਾ ਆਪਣੇ ਕੋਲ ਹੈ, ਆਪਾਂ ਇਹਨੂੰ ਥੋੜ੍ਹਾ ਜਿਹਾ ਦਰੜ ਕਰਕੇ ਆਪਾਂ ਇਹਦੇ 'ਚ ਐਡ ਕਰ ਦਿੱਤਾ ਹੈ।
ਠੀਕ ਹੈ, ਚਮਚਾ ਕੁ।
ਚਮਚਾ ਕੁ, ਇੱਕ ਚਮਚ ਦੇ ਆਸ-ਪਾਸ ਆਪਾਂ ਇਹਦੇ 'ਚ ਇਹਨੂੰ ਕਰ ਦਿੱਤਾ ਹੈ ਤਾਂ
ਜੀ, ਜੀ, ਜੀ। ਇਹਨੂੰ ਘੋਲ ਲਿਆ ਜੀ ਵਿੱਚ।
ਇਹਨੂੰ ਇਹਦੇ ਵਿੱਚ ਘੋਲ ਲਿਆ ਔਰ ਸਿਰਫ ਇਹਨੂੰ 5 ਤੋਂ 7 ਮਿੰਟ ਇਸ ਤਰ੍ਹਾਂ ਪਏ ਰਹਿਣ ਤੋਂ ਬਾਅਦ ਹੁਣ ਤੁਸੀਂ ਦੇਖੋ, ਸਿਰਫ ਅਜੇ ਆਪਾਂ ਇਹਨੂੰ ਦਰੜ ਕਰਕੇ ਇਹਦੇ 'ਚ ਪਾਇਆ ਹੀ ਹੈ, ਅਜੇ ਕੁਝ ਨਹੀਂ ਕੀਤਾ। ਤੁਸੀਂ ਪਾਣੀ ਦਾ ਕਲਰ ਦੇਖ ਚੁੱਕੇ ਹੋ ਕਿ ਪਾਣੀ ਦਾ ਕਲਰ ਚੇਂਜ ਹੋ ਗਿਆ।
ਗੋਲਡਨ ਹੋਣਾ ਸ਼ੁਰੂ।
ਗੋਲਡਨ ਹੋਣਾ ਸ਼ੁਰੂ ਹੋ ਗਿਆ। ਤਾਂ ਹੁਣ ਇਸ ਨੂੰ ਵੀ, ਇਸ ਪਾਣੀ ਨੂੰ ਵੀ ਤੁਸੀਂ ਛਾਨਣੀ ਦੀ ਮਦਦ ਨਾਲ ਪੁਣ ਕੇ ਇਹਨੂੰ ਵੀ ਪੀਂਦੇ ਹੋ ਤਾਂ ਜੋ ਫਾਇਦੇ ਤੁਹਾਨੂੰ ਇਹ ਪਾਣੀ ਦੇਗਾ, ਸੇਮ ਫਾਇਦੇ ਤੁਹਾਨੂੰ ਇਹ ਦੇਗਾ। ਇਹ ਹੈ ਕਿ ਜੇ ਤੁਸੀਂ ਹਰਾ ਧਨੀਆ ਲੈਂਦੇ ਹੋ ਤੇ ਇਹ ਤਾਜ਼ਾ ਹੈ, ਇਹਦੇ ਬੈਨੀਫਿਟ ਤੁਹਾਨੂੰ ਜ਼ਿਆਦਾ ਠੰਡਕ, ਇਹਦੀ ਠੰਡਕ ਜ਼ਿਆਦਾ ਸਰੀਰ ਨੂੰ ਮਿਲੇਗੀ। ਤਾਂ ਜਿੱਥੇ ਅਵੇਲੇਬਿਲਟੀ ਨਹੀਂ ਹੈਗੀ ਤਾਂ ਉੱਥੇ ਤੁਸੀਂ ਇਸ ਧਨੀਏ ਦੇ ਪਾਣੀ ਨੂੰ ਵੀ ਯੂਜ਼ ਕਰ ਸਕਦੇ ਹੋ। ਇਹ ਵੀ ਸਾਡੇ ਲਈ ਬਾਕਮਾਲ ਜਿਹੜਾ ਨੁਸਖਾ ਬਣ ਚੁੱਕਿਆ ਹੈਗਾ।
ਪਰ ਡਾਕਟਰ ਸਾਹਿਬ, ਕਹਿੰਦੇ ਨੇ ਵੀ ਬਹੁਤਾ ਧਨੀਆ ਤਾਂ ਫਿਰ ਬੰਦਿਆਂ ਨੂੰ ਖਰਾਬ ਵੀ ਕਰਦਾ ਜੀ ਕਈ ਵਾਰ, ਇਹ ਤਾਂ ਨਹੀਂ ਹੈਗਾ ਵੀ ਮਾਮਲਾ ਟੈਂ ਟੈਂ ਫਿਸ਼ ਕਰਦੇ?
ਨਹੀਂ, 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 ਟੈਂ ਟੈਂ ਫਿਸ਼ ਨਹੀਂ ਹੋਣ ਵਾਲੀ ਗੱਲ ਹੈ। ਇਹਨੂੰ ਤੁਸੀਂ ਮਿਕਦਾਰ ਦੇ ਵਿੱਚ ਲੈਣਾ ਹੈ। ਇੱਕ ਪ੍ਰੋਬਲਮ ਦੇ ਅਕੋਰਡਿੰਗਲੀ ਲੈਣਾ।
ਪ੍ਰੋਬਲਮ ਦੇ ਅਕੋਰਡਿੰਗਲੀ।
ਹੁਣ ਇਹ ਨਹੀਂ ਹੈ ਕਿ ਜੇ ਆਪਾਂ ਧਨੀਆ ਬੋਲਤਾ ਤਾਂ ਉਹਨੂੰ ਲਗਾਤਾਰ ਹੁਣ ਧਨੀਏ ਤੇ ਹੀ ਹੋ ਜਾਣਾ। ਉਹਨੂੰ ਇੱਕ ਤਰੀਕੇ ਨਾਲ ਵਰਤਾਂਗੇ ਤਾਂ ਇਹ ਕੋਈ ਪ੍ਰੋਬਲਮ ਨਹੀਂ ਦੇਗਾ।
ਮਤਲਬ ਡਾਕਟਰ ਦੀ ਸਲਾਹ ਨਾਲ ਵਰਤਿਆ ਜਾਵੇ।
ਬਿਲਕੁਲ, ਬਿਲਕੁਲ, ਡਾਕਟਰ ਦੀ ਸਲਾਹ ਨਾਲ ਵਰਤਿਆ ਜਾਏ ਤਾਂ ਇਹ ਫਾਇਦਾ ਹੀ ਦੇਗਾ, ਨੁਕਸਾਨ ਨਹੀਂ ਹੋਣ ਦਿੰਦਾ।
ਡਾਕਟਰ ਸਾਹਿਬ, ਫਿਰ ਇਹ ਕੀ ਰੱਖਿਆ ਜੀ? ਇਹ ਕੋਈ ਸੌਫਟ ਡਰਿੰਕ ਰੱਖੀ ਹੈ, ਕੀ ਰੱਖਿਆ ਜੀ?
ਇਹ ਸਰ ਆਪਣੇ ਕੋਲੇ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹੜਾ ਇੱਕ ਸਿਰਪ ਆਂਦਾ ਹੈ, ਜਿਸ ਸਿਰਪ ਨੂੰ ਵਰਤਣ ਤੋਂ ਬਾਅਦ ਵੀ ਅਸੀਂ UTI ਦੀ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ, ਕਿਉਂਕਿ ਕਈ ਕੁਝ ਸਮੱਸਿਆ ਇਸ ਤਰ੍ਹਾਂ ਦੀ ਬਣ ਜਾਂਦੀ ਹੁੰਦੀ ਹੈ ਕਿ ਉਹ ਇੱਕ ਲੈਵਲ ਤੋਂ ਅੱਪ ਚਲੀ ਗਈ ਹੈ, ਤਾਂ ਉੱਥੇ ਜਾ ਕੇ ਜਦੋਂ ਆਪਾਂ ਮੈਡੀਸਨਲੀ ਸਪੋਰਟ ਲੈਣੀ ਹੈ ਤਾਂ ਉਹਦੇ ਵਿੱਚ ਇਹ ਜਿਹੜਾ ਹੈ ਆਪਣੇ ਕੋਲੇ ਇੱਕ ਸਿਰਪ ਹੈ, ਇਲੈਕਟ੍ਰੋ ਹੋਮਿਓਪੈਥੀ ਦੀ ਫਾਰਮੂਲੇਸ਼ਨ ਹੈ ਇੱਕ, ਜਿਹਦੇ ਨਾਲ ਆਪਾਂ ਇਸ UTI ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹਾਂ ਔਰ ਬਿਲਕੁਲ ਠੀਕ ਕਰ ਸਕਦੇ ਹਾਂ।
ਮਤਲਬ ਜਿਨ੍ਹਾਂ ਕੋਲ ਧਨੀਏ ਦੀ ਅਵੇਲੇਬਿਲਟੀ ਵੀ ਹੈ ਨਹੀਂ, ਟਾਈਮ ਦੀ ਅਵੇਲੇਬਿਲਟੀ ਵੀ ਹੈ ਨਹੀਂ, ਤੇ ਉਹ ਫਿਰ ਇਹਨੂੰ ਕਿੰਨਾ ਲੈਣਾ ਹੁੰਦਾ ਜੀ?
ਇਹ ਜੀ 30-30 ml ਦਾ ਸਿਰਪ ਲੈਣਾ ਹੁੰਦਾ। 30 ml ਜਿਹੜਾ ਹੈ ਉਹ, ਇਹ ਜਿਵੇਂ ਆਪਣੇ ਕੋਲ ਕੰਟੇਨਰ ਹੈਗਾ 30 ml ਦਾ, ਇਹ ਪੂਰਾ ਕੰਟੇਨਰ ਜਿਹੜਾ ਹੈ ਇਹਨੂੰ ਤੁਸੀਂ ਇਹਦੇ 'ਚ ਐਡ ਕਰ ਲੈਣਾ।
ਠੀਕ ਹੈ।
ਇੰਨਾ ਜਿਹੜਾ ਹੈ ਇਹਨੂੰ ਆਪਾਂ ਕੱਚ ਦੀ ਗਲਾਸੀ ਦੇ ਵਿੱਚ ਇੰਨਾ ਕੁ ਪਾਣੀ ਲੈ ਕੇ ਇਹਦੇ 'ਚ ਆਪਾਂ ਐਡ ਕਰ ਲੈਣਾ।
ਠੀਕ ਹੈ।
ਔਰ ਇਹ ਸਰ ਤੁਹਾਡੀ ਉਹ ਦਵਾਈ ਬਣ ਚੁੱਕੀ ਹੈ ਜਿਹੜੀ ਤੁਹਾਡੀ ਕਿਡਨੀ ਦੀ ਹਰ ਤਰ੍ਹਾਂ ਦੀ ਸਮੱਸਿਆ ਦਾ ਸਮਾਧਾਨ, ਹੱਲ ਤੁਹਾਨੂੰ ਦੇਗੀ ਹੀ ਦੇਗੀ। ਤਾਂ ਇਹਨੂੰ ਵੀ ਸਿੰਪਲ ਤਰੀਕੇ ਨਾਲ ਆਪਾਂ ਪੀ ਸਕਦੇ ਹਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੀ ਬਹੁਤ ਜ਼ਿਆਦਾ ਕ੍ਰੋਨਿਕਲ ਹੋ ਗਈਆਂ, ਮਤਲਬ ਇਹ ਹੈ ਕਿ ਹੱਸਣ ਨਾਲ ਜਾਂ ਉੱਚਾ ਬੋਲਣ ਨਾਲ ਜਾਂ ਥੋੜ੍ਹਾ ਬਹੁਤ ਭੱਜਣ ਨਾਲ ਜਾਂ ਬੈਠੇ ਹਾਂ ਤਾਂ ਉੱਠਣ ਨਾਲ ਵੀ ਕਈ ਵਾਰ ਪਿਸ਼ਾਬ ਨਿਕਲ ਜਾਂਦਾ ਜੀ, ਉਹਦਾ ਕੀ ਹੱਲ ਹੈ? ਬਹੁਤ ਸਾਡੀਆਂ ਮਾਵਾਂ ਹੈਗੀਆਂ, ਬਜ਼ੁਰਗ ਹੈਗੀਆਂ, ਜਿਹੜੀਆਂ ਅਗਰ ਹੱਸ ਲੈਂਦੀਆਂ ਨੇ ਉੱਚਾ ਜਾਂ ਕਿਸੇ ਨੂੰ ਬੋਲ ਲੈਂਦੀਆਂ ਨੇ, ਉਹ ਕਹਿੰਦੇ ਸਾਡਾ ਜਿਵੇਂ ਹੀ ਜ਼ੋਰ ਲੱਗਦਾ ਹੈ ਤਾਂ ਸਾਡਾ ਪਿਸ਼ਾਬ ਨਿਕਲ ਜਾਂਦਾ ਹੈ, ਉਹਦੇ ਨਾਲ ਇਹ ਹੱਲ ਹੋ ਜਾਏਗਾ?
ਬਿਲਕੁਲ ਜੀ, ਉੱਥੇ ਵੀ ਗੱਲ ਆ ਜਾਂਦੀ ਕਿ UTI ਦੀ ਸਮੱਸਿਆ ਵਧਣ ਤੋਂ ਬਾਅਦ, ਇਨਫੈਕਸ਼ਨ ਵਧਣ ਤੋਂ ਬਾਅਦ ਜਿਹੜਾ ਬਲੈਡਰ ਹੈ ਤਾਂ ਉਹ ਵੀਕ ਹੋ ਚੁੱਕਿਆ। ਉਹਨਾਂ ਵਾਸਤੇ ਫਿਰ ਆਪਣੇ ਕੋਲੇ ਜੋ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਇਹ ਆਪਣਾ ਰਾਮਬਾਣ ਇਲਾਜ ਹੈ, ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਇਹ ਜ਼ਿਆਦਾ ਸਮੱਸਿਆ ਵੱਧ ਚੁੱਕੀ ਹੈ। ਜਿਹੜੇ ਵੀਰ ਸਾਡੇ ਆ ਉਹ ਬਾਥਰੂਮ ਨੂੰ ਜ਼ਿਆਦਾ ਦੇਰ ਰੋਕ ਕੇ ਰੱਖਦੇ ਨੇ, ਖਾਸ ਕਰਕੇ ਜੋ ਗੱਡੀ 'ਚ ਜਾਂਦੇ ਨੇ ਤਾਂ ਉਹ 100 ਕਿਲੋਮੀਟਰ ਜਾ ਰਹੇ ਹੁੰਦੇ ਆ ਤਾਂ ਉਹ ਜ਼ਿਆਦਾ ਦੇਰ ਉਹਨੂੰ ਰੋਕ ਕੇ ਰੱਖਦੇ ਨੇ, ਤਾਂ ਉਹਦੇ 'ਚ ਵੀ ਇਹ ਸਮੱਸਿਆ ਜਿਹੜੀ ਉਹ ਬਹੁਤ ਕ੍ਰੋਨਿਕਲ ਤੱਕ ਚਲੇ ਜਾਂਦੀ ਹੈ। ਤਾਂ ਉਹਨਾਂ ਵਾਸਤੇ ਫਿਰ ਆਪਣੇ ਕੋਲੇ ਇਹ ਰਾਮਬਾਣ ਜਿਹੜਾ ਇਲਾਜ ਹੈ, ਇਹ ਇਲੈਕਟ੍ਰੋ ਹੋਮਿਓਪੈਥੀ ਦੀਆਂ ਉਹ ਬੂੰਦਾਂ ਨੇ ਜਿਹੜੀਆਂ ਸਾਨੂੰ ਇਸ ਸਮੱਸਿਆ ਤੋਂ ਨਿਜਾਤ ਦਿਲਾ ਸਕਦੀਆਂ ਨੇ। ਤਾਂ ਇਹਨੂੰ ਤੁਸੀਂ ਜਿਵੇਂ ਹੀ ਲੈਣਾ ਸ਼ੁਰੂ ਕਰਦੇ ਹੋ ਤਾਂ ਇੱਕ ਤੋਂ ਦੋ, ਦੋ ਤੋਂ ਤਿੰਨ, ਜਿੰਨੀਆਂ ਵੀ ਸਮੱਸਿਆਵਾਂ ਸਰੀਰ 'ਚ ਨੇ, ਇੱਕ ਇੱਕ ਕਰਕੇ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ, ਸਾਨੂੰ ਇਹ ਦੱਸ ਦਿਓ ਵੀ ਜੇਕਰ ਹੁਣ ਤੁਹਾਡੇ ਨਾਲ ਕਿਸੇ ਨੇ ਆਪਣੀ ਸਮੱਸਿਆ ਸ਼ੇਅਰ ਕਰਨੀ ਹੈ, ਕੋਈ ਗੱਲ ਕਰਨੀ ਹੈ, ਕੋਈ ਬਿਮਾਰੀ ਬਾਬਤ ਕਰਨੀ ਹੈ, ਕੋਈ ਖੁਦ ਬਾਬਤ ਕਰਨੀ ਹੈ, ਤੇ ਕੀ ਰਾਬਤਾ ਕਰਨ ਦਾ ਢੰਗ ਹੈ?
ਰਾਬਤਾ ਕਰਨ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰਾਂ ਉੱਪਰ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਆਪਣੀ ਅਪਾਇੰਟਮੈਂਟ ਫਿਕਸ ਕਰ ਸਕਦੇ ਹੋ। ਔਰ ਤੁਸੀਂ ਜਿਹੜਾ ਆਣਾ ਹੈ ਉਹ new Amritsar B block house number 9 ਦੇ ਵਿੱਚ ਅਸੀਂ ਪ੍ਰੈਕਟਿਸ ਕਰ ਰਹੇ ਹਾਂ। ਇੱਥੇ ਆਣ ਕੇ ਵੀ ਤੁਸੀਂ ਆਪਣੀ ਸਲਾਹ ਮਸ਼ਵਰਾ ਕਰਕੇ ਵੀ ਆਪਣੀ ਮੈਡੀਸਿਨ ਜਿਹੜੀ ਉਹ ਸ਼ੁਰੂ ਕਰ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਮੈਨੂੰ ਲੱਗਦਾ ਕਿ ਕਾਫੀ ਚੀਜ਼ਾਂ ਨੇ ਜਿਹੜੀਆਂ ਅੱਜ ਕਲੀਅਰ ਹੋ ਗਈਆਂ ਨੇ। ਧਨੀਆ ਹੈਗਾ, ਡਾਕਟਰ ਸਾਹਿਬ ਦਾ ਕਹਿਣਾ ਕਿ ਰਾਤ ਨੂੰ ਭਿਉਂ ਕੇ ਧਨੀਆ ਰੱਖ ਦਈਏ, ਤਾਂ ਉਸ ਤੋਂ ਬਾਅਦ ਜਦੋਂ ਅਸੀਂ ਸਵੇਰੇ ਦਾ ਪਾਣੀ ਪੀਵਾਂਗੇ, ਕਿਉਂਕਿ ਸਾਡੇ ਬੜਾ ਹੁਣੇ ਹੁਣੇ ਇਹਨੂੰ ਭਿਓਇਆ ਸੀ, ਇਸ ਕਰਕੇ ਇਹਦਾ ਪਾਣੀ ਥੋੜ੍ਹਾ ਹੀ ਹਰਾ ਹੋਇਆ, ਲੇਕਿਨ ਜਦੋਂ ਤੁਸੀਂ ਇਹਨੂੰ ਸਾਰੀ ਰਾਤ ਭਿਉਂ ਕੇ ਰੱਖੋਗੇ ਤਾਂ ਤੁਹਾਨੂੰ ਹਰਾ ਹਰਾ ਪਾਣੀ ਹੈ ਜਿਹੜਾ ਉਹ ਮਿਲ ਸਕਦਾ ਹੈ। ਔਰ ਨਾਲ ਹੀ ਇਹ ਗੋਲਡਨ ਜਿਹੜਾ ਧਨੀਏ ਵਾਲਾ ਨੁਸਖਾ ਨਹੀਂ ਅਪਣਾ ਸਕਦੇ ਤਾਂ ਸੁੱਕੇ ਧਨੀਏ ਵਾਲਾ ਨੁਸਖਾ ਅਪਣਾ ਕੇ ਆਪਣੀ ਪਿਸ਼ਾਬ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਹੋ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ। ਧੰਨਵਾਦ।